ਦਿੱਲੀ ਦੇ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਈਡੀ ਨੇ ਗ੍ਰਿਫਤਾਰ ਕੀਤਾ ਹੋਇਆ ਤੇ ਉਹਨਾਂ ਨੂੰ ਬਾਹਰ ਕਢਾਉਣ ਦੇ ਲਈ ਤੇ ਲਗਾਤਾਰ ਇਸ ਚੀਜ਼ ਦਾ ਸਿਆਸੀ ਲਾਹਾ ਲੈਣ ਦੇ ਲਈ ਆਮ ਆਦਮੀ ਪਾਰਟੀ ਨੇ ਵੀ ਅੱਡੀ ਚੋਟੀ ਦਾ ਜ਼ੋਰ ਲਾਇਆ ਹੋਇਆ। ਹੁਣ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਆਮ ਆਦਮੀ ਪਾਰਟੀ ਨੇ ਇੱਕ ਵੱਡੀ ਕੰਪੇਨ ਲਾਂਚ ਕਰ ਦਿੱਤੀ ਹੈ, ਜਿਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਤੋਂ ਲੈ ਕੇ ਹਰ ਉਹ ਵੱਡਾ ਆਗੂ ਸ਼ਾਮਲ ਹੈ ਜਿਹੜਾ ਆਮ ਆਦਮੀ ਪਾਰਟੀ ਦੇ ਨਾਲ ਸੰਬੰਧ ਰੱਖਦਾ, ਉਹ ਵਲੰਟੀਅਰ ਸ਼ਾਮਲ ਹੈ ਜਿਹੜਾ ਆਮ ਆਦਮੀ ਪਾਰਟੀ ਦੇ ਲਈ ਲਗਾਤਾਰ ਕੰਮ ਕਰਦਾ। ਆਖਿਰਕਾਰ ਇਹ ਕੰਪੇਨ ਕੀ ਹੈ, ਇਸ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਦਰਅਸਲ ਜਿਵੇਂ ਹੀ ਅਰਵਿੰਦ ਕੇਜਰੀਵਾਲ ਨੂੰ ਜਿਹੜਾ ਹੈ ਉਹ ਈਡੀ ਨੇ ਗ੍ਰਿਫਤਾਰ ਕੀਤਾ ਤਾਂ ਆਮ ਆਦਮੀ ਪਾਰਟੀ ਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ। ਲਗਾਤਾਰ ਪਾਰਟੀ ਰੋਸ ਮੁਜ਼ਾਹਰੇ ਕਰਨ ਤੋਂ ਬਾਅਦ ਹੁਣ ਪਾਰਟੀ ਨੇ ਸੋਸ਼ਲ ਮੀਡੀਆ ਤੇ ਇੱਕ ਕੰਪੇਨ ਲਾਂਚ ਕਰ ਦਿੱਤੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਸਿੱਧੇ ਰੂਪ ਦੇ ਵਿੱਚ ਇਸ 'ਚ ਟਾਰਗੇਟ ਕੀਤਾ ਗਿਆ। ਨਿਸ਼ਾਨੇ ਤੇ ਲੈਂਦਿਆਂ ਆਮ ਆਦਮੀ ਪਾਰਟੀ ਦੀ ਆਗੂ ਆਤਿਸ਼ੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਉਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਨਾਲ ਜੁੜਿਆ ਹੋਇਆ ਹਰ ਕੋਈ ਵਲੰਟੀਅਰ, ਹਰ ਲੀਡਰ, ਇੱਥੋਂ ਤੱਕ ਕਿ ਆਮ ਲੋਕ ਵੀ ਜਿਹੜੇ ਉਹ ਇਸ ਕੰਪੇਨ ਦਾ ਹਿੱਸਾ ਬਣਨ, ਖਾਸ ਕਰਕੇ WhatsApp, Facebook, Instagram ਜਾਂ ਹੋਰ ਜਿਹੜੇ ਸਮਾਜਿਕ ਰਾਬਤੇ ਦੀਆਂ ਸਾਈਟਾਂ ਨੇ ਉਹਨਾਂ ਦੇ ਉੱਤੇ ਜਾ ਕੇ ਜਿਹੜਾ ਉਹ ਆ ਇੱਕ ਕੰਪੇਨ ਦੇ ਵਿੱਚ ਹਿੱਸਾ ਬਣਨ। ਕੰਪੇਨ ਕੀ ਹੈ? ਕੰਪੇਨ ਇਹ ਹੈ ਕਿ ਇੱਕ ਫੋਟੋ ਲਾਈ ਜਾਵੇਗੀ ਅਰਵਿੰਦ ਕੇਜਰੀਵਾਲ ਦੀ, ਜੋ ਸਲਾਖਾਂ ਦੇ ਪਿੱਛੇ ਦੀ ਫੋਟੋ ਹੋਵੇਗੀ ਅਤੇ ਉਸ ਨੂੰ ਆਪਣੀ ਡੀਪੀ ਦੇ ਉੱਤੇ ਲਾਇਆ ਜਾਵੇਗਾ। ਉਸ ਦੇ ਉੱਤੇ ਲਿਖਿਆ ਹੋਵੇਗਾ, ਮੋਦੀ ਦਾ ਸਭ ਤੋਂ ਵੱਡਾ ਡਰ ਕੇਜਰੀਵਾਲ। ਇਹ ਕੰਪੇਨ ਜਿਹੜੀ ਹੈ ਲਾਂਚ ਕੀਤੀ ਜਾਣੀ ਹੈ ਤੇ ਇਸ ਕੰਪੇਨ ਦੀ ਸ਼ੁਰੂਆਤ ਵੀ ਹੋ ਗਈ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਕੰਪੇਨ ਦੇ ਵਿੱਚ ਹਿੱਸਾ ਲੈਂਦਿਆਂ ਆਪਣੀ ਡੀਪੀ ਹੈ ਜਿਹੜੀ ਉਹ ਚੇਂਜ ਕਰ ਦਿੱਤੀ ਹੈ। ਆਤਿਸ਼ੀ ਨੇ ਸੱਦਾ ਦਿੱਤਾ ਕਿ ਲੋਕ ਇਹ ਇਸ ਕੰਪੇਨ ਦਾ ਹਿੱਸਾ ਬਣਨ ਅਤੇ ਭਾਰਤ ਦੇ ਸੰਵਿਧਾਨ ਅਤੇ ਡੈਮੋਕ੍ਰੇਸੀ ਨੂੰ ਬਚਾਉਣ। ਭਾਰਤ ਦੇ ਸੰਵਿਧਾਨ ਅਤੇ ਜਮਹੂਰੀਅਤ ਨੂੰ ਬਚਾਉਣ ਦਾ ਸੱਦਾ ਜਿਹੜਾ ਉਹ ਆਤਿਸ਼ੀ ਵੱਲੋਂ ਦਿੱਤਾ ਗਿਆ ਹੈ। ਆਮ ਆਦਮੀ ਪਾਰਟੀ ਲਗਾਤਾਰ ਇਸ ਮਾਮਲੇ ਦੇ ਵਿੱਚ ਬੁਰੀ ਤਰ੍ਹਾਂ ਨਾਲ ਫਸੀ ਹੋਈ ਹੈ। ਬੇਸ਼ੱਕ ਆਮ ਆਦਮੀ ਪਾਰਟੀ ਦੇ ਆਗੂ ਅਰਵਿੰਦ ਕੇਜਰੀਵਾਲ ਜਾਂ ਬਾਕੀ ਆਗੂਆਂ ਨੂੰ ਨਿਰਦੋਸ਼ ਦੱਸਦੇ ਹੋਣ, ਪਰ ਲਗਾਤਾਰ ਉਹਨਾਂ ਨੂੰ ਜਿਸ ਹਿਸਾਬ ਦੇ ਨਾਲ ਅਦਾਲਤਾਂ ਤੋਂ ਰਾਹਤ ਨਹੀਂ ਮਿਲ ਰਹੀ, ਅਦਾਲਤਾਂ ਤੋਂ ਰਾਹਤ ਜੋ ਮਿਲਣ ਦੀ ਆਸ ਉਹ ਲਾਉਂਦੇ ਨੇ ਉਹ ਨਹੀਂ ਮਿਲ ਰਹੀ। ਇੱਥੋਂ ਤੱਕ ਕਿ ਹੁਣ ਦਿੱਲੀ ਹਾਈ ਕੋਰਟ ਨੇ ਵੀ ਉਹਨਾਂ ਨੂੰ ਜਿਹੜਾ ਤੁਰੰਤ ਰਾਹਤ ਦੇਣ ਤੋਂ ਨਾ ਕਰ ਦਿੱਤੀ। ਅਜਿਹੇ ਕਈ ਮਾਮਲੇ ਨੇ। ਬੇਸ਼ੱਕ ਇਸ ਦਾ ਇੱਕ ਇਹ ਵੀ ਪੱਖ ਹੈ ਕਿ ਲਗਾਤਾਰ ਦੇਸ਼ ਦੀਆਂ ਵਿਰੋਧੀ ਧਿਰ ਦੀਆਂ ਜਿਹੜੀਆਂ ਪਾਰਟੀਆਂ ਨੇਗੀਆਂ, ਵਿਰੋਧੀ ਧਿਰਾਂ ਧਿਰ ਦੇ ਵਿੱਚ ਜਿਹੜੀਆਂ ਸ਼ਾਮਲ ਪਾਰਟੀਆਂ ਨੇ, ਉਹ ਈਡੀ, ਸੀਬੀਆਈ ਜਾਂ ਹੋਰ ਕੇਂਦਰੀ ਅਜਿਹੀਆਂ ਏਜੰਸੀਆਂ ਨੇ ਜਿਨ੍ਹਾਂ ਦਾ ਦੁਰਪ੍ਰਯੋਗ ਦੀ ਜਿਹੜੀ ਗੱਲ ਹੈ ਉਹ ਲਗਾਤਾਰ ਕਹਿੰਦੀਆਂ ਆ ਰਹੀਆਂ ਨੇ। ਇਸ ਦੇ ਵਿੱਚ ਕਿਤੇ ਨਾ ਕਿਤੇ ਸੱਚਾਈ ਹੋ ਸਕਦੀ ਹੈ, ਇਸ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਉਹ ਜਿਸ ਹਿਸਾਬ ਦੇ ਨਾਲ ਕਾਰਵਾਈਆਂ ਹੋਈਆਂ, ਜੇਕਰ ਐਸੀ ਕਾਰਵਾਈਆਂ ਦੀ ਗੱਲ ਕਰੀਏ ਤਾਂ ਨੜਿਨਵੇਂ ਪਰਸੈਂਟ ਕਾਰਵਾਈਆਂ ਵਿਰੋਧੀ ਧਿਰ ਦੇ ਆਗੂਆਂ ਤੇ ਹੋਈਆਂ ਨੇ। ਜੇਕਰ ਸਿਆਸੀ ਕਾਰਵਾਈਆਂ ਦੀ ਗੱਲ ਕਰੀਏ, ਜਿਨ੍ਹਾਂ ਦੇ ਉੱਤੇ ਜਿਹੜੇ ਲੋਕ ਸਿਆਸਤ ਨਾਲ ਜੁੜੇ ਹੋਏ ਸੀ ਉਹ ਵਿਰੋਧੀ ਧਿਰ ਦੇ ਆਗੂ ਸੀ। ਕਦੇ ਵੀ ਤੁਹਾਨੂੰ ਇਹ ਖਬਰ ਨਹੀਂ ਸੁਣਨ ਨੂੰ ਮਿਲਦੀ ਹੋਣੀ ਕਿ ਭਾਰਤੀ ਜਨਤਾ ਪਾਰਟੀ ਦੇ ਇਸ ਆਗੂ ਦੇ ਘਰ ਦੇ ਉੱਤੇ ਰੇਡ ਹੋਈ, ਭਾਰਤੀ ਜਨਤਾ ਪਾਰਟੀ ਦੇ ਇਹ ਜਿਹੜੀ ਸਹਿਯੋਗੀ ਪਾਰਟੀ ਐਨਡੀਏ ਦਾ ਹਿੱਸਾ ਹੈ ਉਹਦੇ ਕਿਸੇ ਆਗੂ ਦੇ ਉੱਤੇ ਰੇਡ ਹੋਈ। ਤੁਹਾਨੂੰ ਅਜਿਹੀ ਖਬਰ ਸੁਣਨ ਨੂੰ ਨਹੀਂ ਮਿਲੂਗੀ, ਪਰ ਤੁਹਾਨੂੰ ਇਹ ਖਬਰਾਂ ਸੁਣਨ ਨੂੰ ਮਿਲਣਗੀਆਂ ਕਿ ਅਰਵਿੰਦ ਕੇਜਰੀਵਾਲ ਨੂੰ ਈਡੀ ਨੇ ਚੱਕ ਲਿਆ, ਚਰਨਜੀਤ ਸਿੰਘ ਚੰਨੀ ਦੇ ਉੱਤੇ ਰੇਡ ਹੋ ਗਈ। ਅਜਿਹੀਆਂ ਖਬਰਾਂ ਤੁਹਾਨੂੰ ਅਕਸਰ ਹੀ ਸੁਣਨ ਨੂੰ ਮਿਲਣਗੀਆਂ। ਜਿਹੜਾ ਤਾਮਿਲਨਾਡੂ ਦੇ ਵਿੱਚ ਜਿਹੜੀ ਡੀਐਮਕੇ ਸੱਤਾਧਾਰੀ ਧਿਰ ਆ ਉਹਦੇ ਮੰਤਰੀ ਨੂੰ ਚੱਕ ਲਿਆ, ਅਜਿਹੀਆਂ ਖਬਰਾਂ ਤੁਹਾਨੂੰ ਅਕਸਰ ਸੁਣਨ ਨੂੰ ਮਿਲਦੀਆਂ ਨੇਗੀਆਂ। ਪਰ ਜਿਹੜੀ ਕੰਪੇਨ ਆ ਹੁਣ ਸ਼ੁਰੂ ਕਰ ਦਿੱਤੀ ਗਈ ਆਮ ਆਦਮੀ ਪਾਰਟੀ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਸਿੱਧਾ ਟਾਰਗੇਟ ਤੇ ਲਿਆ ਹੈ। ਆਉਂਦੇ ਦਿਨਾਂ ਦੇ ਵਿੱਚ ਇਸ ਕੰਪੇਨ ਨੂੰ ਲੈ ਕੇ ਸਥਿਤੀ ਹੋਰ ਬਣਦੀ ਵੇਖੀ ਜਾਵੇਗੀ। ਇਹ ਕੰਪੇਨ ਕਿੰਨਾ ਕੁ ਆਮ ਆਦਮੀ ਪਾਰਟੀ ਨੂੰ ਸਫਲ ਬਣਾਉਂਦੀ ਹੈ, ਕਿੰਨਾ ਕੁ ਜਿਹੜਾ ਅਰਵਿੰਦ ਕੇਜਰੀਵਾਲ ਦੇ ਪ੍ਰਤੀ ਲੋਕਾਂ 'ਚ ਹਮਦਰਦੀ ਪੈਦਾ ਕਰਦੀ ਹੈ, ਕਿਉਂਕਿ ਜਦੋਂ ਵੀ ਸਿਆਸੀ ਬਦਲਾਖੋਰੀ ਹੁੰਦੀ ਹੈ, ਪੋਲੀਟੀਕਲ ਵੈਂਡੇਟਾ ਹੁੰਦਾ, ਤਾਂ ਜਿਹੜਾ ਜਿਸ ਦੇ ਖਿਲਾਫ ਹੋ ਰਿਹਾ ਹੋਵੇ, ਜਿਸ ਸਿਆਸਤਦਾਨ ਦੇ ਖਿਲਾਫ, ਉਹਦਾ ਵੱਡਾ ਟਾਰਗੇਟ ਇਹ ਹੁੰਦਾ ਕਿ ਉਹ ਲੋਕਾਂ 'ਚ ਜਾਵੇ, ਲੋਕਾਂ ਦੀ ਜਿਹੜੀ ਹਮਦਰਦੀ ਆ ਉਹਨੂੰ ਗੇਨ ਕਰੇ। ਉਹਦੇ ਲਈ ਇਹ ਉਸ ਸਮੇਂ ਇਹ ਸਭ ਤੋਂ ਸੁਨਹਿਰੀ ਮੌਕਾ ਹੋ ਜਾਂਦਾ ਕਿ ਲੋਕ ਉਹਦੇ ਨਾਲ ਜੁੜਨ ਤੇ ਉਸਦੀ ਜਿਹੜੀ ਹਮਦਰਦੀ ਹੈ ਲੋਕਾਂ ਦੀ ਹੋਵੇ। ਸ਼ਾਇਦ ਆਮ ਆਦਮੀ ਪਾਰਟੀ ਵੀ ਅਜਿਹਾ ਕੁਝ ਚਾਹੁੰਦੀ ਆ। ਆਉਂਦੇ ਦਿਨਾਂ 'ਚ ਸਥਿਤੀ ਸਪਸ਼ਟ ਹੋਵੇਗੀ ਕਿ ਆਮ ਆਦਮੀ ਪਾਰਟੀ ਇਸ ਮਾਮਲੇ ਦੇ ਵਿੱਚ ਕਿੰਨਾ ਗੇਨ ਕਰਦੀ ਹੈ, ਕਿੰਨਾ ਲੋਸ ਕਰਦੀ ਹੈ। ਪਰ ਫਿਲਹਾਲ ਆਮ ਆਦਮੀ ਪਾਰਟੀ ਇਸ ਸਮੇਂ ਕਸੂਤੀ ਸਥਿਤੀ ਦੇ ਅੰਦਰ ਹੈ, ਔਖੀ ਘੜੀ ਦੇ ਅੰਦਰ ਹੈ। ਉਹਨਾਂ ਦਾ ਵੱਡਾ ਆਗੂ, ਉਹਨਾਂ ਦਾ ਮੁਖੀ ਜਿਹੜਾ ਉਹ ਜੇਲ੍ਹ ਦੇ ਵਿੱਚ ਹੈ। ਵੱਡੇ ਆਗੂਆਂ ਦੀ ਕਤਾਰ ਲੱਗੀ ਹੋਈ ਹੈ ਜੋ ਕਿ ਜੇਲ੍ਹ ਦੇ ਵਿੱਚ ਨੇ, ਜਿਸ ਦੇ ਵਿੱਚ ਸਤਿੰਦਰ ਜੈਨ, ਮਨੀਸ਼ ਸਿਸੋਦੀਆ, ਸੰਜੇ ਸਿੰਘ ਅਤੇ ਹੁਣ ਅਰਵਿੰਦ ਕੇਜਰੀਵਾਲ ਦਾ ਨਾਮ ਵੀ ਜੁੜ ਗਿਆ ਹੈ। ਇਸ ਤੋਂ ਇਲਾਵਾ ਲਗਾਤਾਰ ਇਸ ਮਾਮਲੇ ਵਿੱਚ ਜਿਹੜਾ ਹੈ ਉਹ ਵਿਰੋਧੀ ਵੀ ਆਮ ਆਦਮੀ ਪਾਰਟੀ ਨੂੰ ਨਿਸ਼ਾਨੇ ਤੇ ਲੈ ਰਹੇ ਨੇ। ਪਰ ਹੁਣ ਜਿਹੜਾ ਇੰਡੀਆ ਗੱਠਜੋੜ ਹੈ, ਜਿਹੜਾ ਇੰਡੀਆ ਨਾਂ ਤੇ ਗੱਠਜੋੜ ਬਣਿਆ, ਉਸ ਦੇ ਵੱਲੋਂ ਅਹਿਮ ਫੈਸਲਾ ਲਿਆ ਗਿਆ ਕਿ ਇਕੱਤੀ ਤਰੀਕ ਨੂੰ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਦੇ ਹੱਕ ਦੇ ਵਿੱਚ ਇੱਕ ਵੱਡੀ ਰੈਲੀ ਕੀਤੀ ਜਾਣੀ ਹੈ ਅਤੇ ਉਸ ਰੈਲੀ ਦੇ ਵਿੱਚ ਕਿਹਾ ਜਾ ਰਿਹਾ ਕਿ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ, ਮੱਲਿਕਾਰਜੁਨ ਖੜਗੇ ਜਾਂ ਫਿਰ ਸੋਨੀਆ ਗਾਂਧੀ ਵੀ ਸ਼ਾਮਲ ਹੋ ਸਕਦੇ ਆ। ਇਸ ਤੋਂ ਇਲਾਵਾ ਕੇਰਲਾ ਦੇ ਮੁੱਖ ਮੰਤਰੀ ਪਿਨਰਾਈ ਵਿਜਯਨ, ਤਾਮਿਲਨਾਡੂ ਦੇ ਮੁੱਖ ਮੰਤਰੀ ਜਿਹੜੇ ਆ ਐਮ ਕੇ ਸਟਾਲਿਨ, ਪੱਛਮੀ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਸਣੇ ਦੇਸ਼ ਦੀਆਂ ਵਿਰੋਧੀ ਪਾਰਟੀਆਂ ਦੇ ਵੱਡੇ ਆਗੂ ਸ਼ਾਮਲ ਹੋ ਸਕਦੇ ਆ। ਮਹਾਰਾਸ਼ਟਰ ਤੋਂ ਸ਼ਿਵ ਸੈਨਾ ਦੇ ਪ੍ਰਧਾਨ ਊਧਵ ਠਾਕਰੇ ਆ ਸਕਦੇ ਆ। ਅਜਿਹੀਆਂ ਚਰਚਾਵਾਂ ਨੇ। ਸ਼ਰਦ ਪਵਾਰ ਜੋ ਕਿ ਨੈਸ਼ਨਲਿਸਟ ਕਾਂਗਰਸ ਪਾਰਟੀ ਦੇ ਜਿਹੜੇ ਮੁਖੀ ਆ ਉਹ ਆ ਸਕਦੇ ਆ। ਅਜਿਹੀਆਂ ਚਰਚਾਵਾਂ ਲਗਾਤਾਰ ਚੱਲ ਰਹੀਆਂ ਨੇ। ਫਿਲਹਾਲ ਵੇਖਣ ਵਾਲੀ ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਇਸ ਕੰਪੇਨ ਦੇ ਰਾਹੀਂ ਭਾਰਤੀ ਜਨਤਾ ਪਾਰਟੀ ਨੂੰ ਕਿੰਨੀ ਕੁ ਸੱਟ ਮਾਰ ਪਾਉਂਦੀ ਹੈ।